ਜਾ ਰਿਹਾ, ਬਿੱਲੀ ਰਾਹ ਕੱਟ ਗਈ। ਹੁਣ ਉਹ ਜਦੋਂ ਪਲੇਗ ਦੀ ਬਿਮਾਰੀ ਫੈਲੀ ਸੀ, ਚੂਹਿਆਂ ਤੋਂ ਚੱਲੀ ਸੀ, ਤੇ ਬਿੱਲੀ ਜਿੱਧਰੋਂ ਲੰਘਦੀ ਸੀ ਉਹਦੇ ਮੂੰਹ 'ਚ ਚੂਹਾ ਹੁੰਦਾ ਸੀ, ਕਿਉਂਕਿ ਉਹ ਚੂਹਾ ਖਾਣ ਦੀ ਬੜੀ ਸ਼ੌਕੀਨ ਹੈ, ਤੇ ਉਹਦੇ ਮੂੰਹ 'ਚ ਚੂਹਾ ਹੁੰਦਾ ਸੀ। ਤੇ ਦਾਨਿਆਂ ਵੈਦਾਂ ਹਕੀਮਾਂ ਨੇ ਕਿਹਾ ਹੋਇਆ ਸੀ ਵੀ ਭਾਈ ਚੂਹਿਆਂ ਤੋਂ ਆਪਣੀ ਦੂਰੀ ਬਣਾ ਕੇ ਰੱਖੋ, ਦੇਖੋ ਬਿੱਲੀ ਜਿੱਥੇ, ਉਹ ਫਿਰ ਟਲ ਜਾਂਦੇ ਸੀ। ਤੇ ਅੱਜ ਵੀ ਅਸੀਂ ਉਹ ਵਹਿਮ ਭਰਮ ਚੁੱਕੇ ਹੋਏ ਨੇ ਸਿਰ ਦੇ ਉੱਤੇ। ਸੋ ਇਸ ਕਰਕੇ ਸਾਨੂੰ ਇਹਨਾਂ ਚੀਜ਼ਾਂ ਤੋਂ ਨਿਕਲਣਾ ਪਏਗਾ। ਅਖੀਰ ਤੇ ਮੈਂ ਬੇਨਤੀ ਕਰਦਾ ਵੀ ਜਦੋਂ ਗੁਰੂ ਸਾਹਿਬ ਮਹਾਰਾਜ ਨੇ ਦੇਖਿਆ ਨਾ, ਉਹ ਜਦੋਂ ਆਇਆ ਸੀ ਨਾ ਇੱਕ ਜੋਤਸ਼ੀ ਗੁਰੂ ਸਾਹਿਬ ਮਹਾਰਾਜ ਨੂੰ ਕਹਿੰਦਾ ਜੀ ਸ਼ਨੀ ਭਾਰੂ ਆ ਤੁਹਾਡੇ ਤੇ ਆਹ ਹੈ, ਤੇ ਉਹਨੇ ਕਈ ਕੁਝ ਲੈ ਲਿਆ, ਕਹਿੰਦਾ ਆਹ ਚੀਜ਼ ਲਿਆ ਦਿਓ, ਦਾਲ ਲਿਆ ਦਿਓ, ਸਰ੍ਹੋਂ ਤੇਲ ਲਿਆ ਦਿਓ, ਆਹ ਲੋਹਾ ਲਿਆ ਦਿਓ। ਤੇ ਸਿੱਖਾਂ ਨੇ ਉਹਦੇ ਕੋਲੋਂ ਸਾਰਾ ਕੁਝ ਖੋਹ ਲਿਆ, ਕਹਿੰਦੇ ਅਸੀਂ ਨਹੀਂ ਮੰਨਦੇ ਤੇਰੇ ਇਸ ਵਹਿਮ ਭਰਮ ਨੂੰ। ਤੇ ਗੁਰੂ ਸਾਹਿਬ ਮਹਾਰਾਜ ਨੇ ਸ਼ਾਬਾਸ਼ ਦਿੱਤੀ ਕਿ ਤੁਸੀਂ ਭਰਮ ਦੇ ਉੱਤੇ ਜਿੱਤ ਪ੍ਰਾਪਤ ਕਰ ਲਈ, ਤੇ ਆਹ ਜਿਹੜਾ ਕੜਾ ਦਿੱਤਾ ਇਹ ਸਾਨੂੰ ਇੱਕ ਇਨਾਮ ਦਿੱਤਾ। ਉਸ ਭਰਮ ਦੇ ਉੱਤੇ ਜਿੱਤ ਜਦੋਂ ਖਾਲਸੇ ਨੇ ਪਾਈ ਤੇ ਗੁਰੂ ਸਾਹਿਬ ਨੇ ਤਰੁੱਠ ਕੇ ਉਦੋਂ ਫਿਰ ਆਹ ਕੜਾ ਸਿੱਖਾਂ ਦੇ ਹੱਥ 'ਚ ਪਵਾਤਾ, ਕਹਿੰਦੇ ਆਹ ਤੁਹਾਨੂੰ ਅਵਾਰਡ ਦਿੱਤਾ, ਤੁਹਾਨੂੰ ਇਨਾਮ ਦਿੱਤਾ, ਇਹ ਤੁਹਾਡਾ ਪ੍ਰਾਈਜ਼ ਹੈ ਵੀ ਤੁਸੀਂ ਭਰਮ ਦੇ ਕੋਲੋਂ ਜਿੱਤ ਪ੍ਰਾਪਤ ਕਰ ਲਈ ਹੈ। ਇਸ ਕਰਕੇ ਸਾਨੂੰ ਭਰਮਾਂ ਦੇ ਵਿੱਚੋਂ ਨਿਕਲਣਾ ਪਏਗਾ। ਤੇ ਜੇ ਇਹ ਨਿੱਕੀਆਂ ਨਿੱਕੀਆਂ ਗੱਲਾਂ ਚੋਂ ਅਗਾਂਹ ਜਾ ਕੇ ਫਿਰ ਹੌਲੀ ਹੌਲੀ ਧਰਮ ਦੇ ਮਾਰਗ ਤੇ ਜਿਵੇਂ ਸਾਡੀ ਗੁਰਬਾਣੀ ਅਗਵਾਈ ਕਰਦੀ ਹੈ, ਤੇ ਬਾਤ ਇਹ ਆ ਵੀ ਹੁਣ ਸਾਡੇ ਕੋਲੇ ਉਪਦੇਸ਼ ਤਾਂ ਹੈ ਵੀ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਜੇ ਅਸੀਂ ਪ੍ਰਭੂ ਨੂੰ ਮਿਲਣਾ ਹੈ, ਜੋ ਪ੍ਰਭੂ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ ਲੇ। ਬਸ ਇਹ ਹੈ ਵੀ ਉਪਦੇਸ਼ ਤੇ ਮਿਲ ਗਿਆ, ਪਰ ਅਖੀਰਲੀ ਅੱਜ ਦੇ ਜਿਹੜੇ ਇਸ ਕਵਿਤ ਦੀ ਪੰਕਤੀ ਸੀ, ਗਾਏ ਸੁਨੈ ਆਂਖੇ ਮੀਚੈ ਪਾਈਏ ਨਾ ਪਰਮ ਪਦ ਗੁਰ ਉਪਦੇਸ਼ ਗਹਿ ਜੋ ਲਉ ਨਾ ਕਮਾਈਏ। ਕਮਾਉਣਾ ਪਏਗਾ। ਜੇ ਕਮਾਈ ਕੀਤੀ ਉਸ ਨਾਮ ਦੀ, ਉਪਦੇਸ਼ ਦੀ, ਤੇ ਤਾਂ ਅਸੀਂ ਪ੍ਰੀਤਮ ਦੇ ਦੇਸ਼ ਦੇ ਵਾਸੀ ਬਣ ਸਕਦੇ ਹਾਂ। ਤੇ ਜੇ ਪ੍ਰੀਤਮ ਦੇ ਦੇਸ਼ ਦੇ ਵਾਸੀ ਬਣ ਗਏ ਤੇ ਫਿਰ ਕਹਿਣ ਲੱਗੇ ਰਹਿਣੀ ਰਹਿ ਸੋਈ ਸਿੱਖ ਮੇਰਾ, ਉਹ ਠਾਕੁਰ ਮੈਂ ਉਸਕਾ ਚੇਰਾ। ਐਡੀ ਵੱਡੀ ਉਪਾਧੀ।